ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਤੇ ਚਟਪਟੀ ਜੀ ਸਬਜ਼ੀ, ਜਿਹੜੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਪਰ ਕਈ ਵੱਡੇ ਇਸ ਤੋਂ ਕਤਰਾਉਂਦੇ ਨੇ ਕਿਉਂਕਿ ਇਹ ਹਰੇਕ ਸਬਜ਼ੀ ਵਿੱਚ ਪ੍ਰਧਾਨ ਹੁੰਦੇ ਨੇ। ਹਾਂਜੀ, ਆਪਾਂ ਅੱਜ ਗੱਲ ਕਰ ਰਹੇ ਹਾਂ ਆਲੂਆਂ ਦੀ, ਪਰ ਜੇ ਤੁਸੀਂ ਇਹਨਾਂ ਨੂੰ ਮੇਰੇ ਤਰੀਕੇ ਨਾਲ ਬਣਾਓਗੇ ਤੇ ਬਹੁਤ ਹੀ ਚਟਪਟੀ ਜੀ ਸਬਜ਼ੀ ਬਣੂਗੀ ਤੇ ਤੁਸੀਂ ਜ਼ਰੂਰ ਮੰਗ ਕਰਿਆ ਕਰੋਗੇ ਵੀ ਹਫਤੇ ਵਿੱਚ ਆਪਾਂ ਇੱਕ ਵਾਰ ਇਹ ਸਬਜ਼ੀ ਜ਼ਰੂਰ ਬਣਾਈਏ। ਇਹ ਚਟਪਟੀ ਜੀ ਤੇ ਮਜ਼ੇਦਾਰ ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਇਹਨਾਂ ਨੂੰ ਆਪਾਂ ਸਾਫ਼ ਪਾਣੀ ਵਿੱਚ ਧੋ ਲਵਾਂਗੇ। ਫਿਰ ਇਹਨਾਂ ਨੂੰ ਆਪਾਂ ਗੋਲ ਆਕਾਰ ਵਿੱਚ ਕੱਟਾਂਗੇ। ਤੁਸੀਂ ਕਹੋਗੇ ਲੰਬੇ ਕਿਉਂ ਨਹੀਂ ਕੱਟ ਸਕਦੇ? ਕੱਟ ਸਕਦੇ ਹੋ ਜੀ, ਬਿਲਕੁਲ ਕੱਟ ਸਕਦੇ ਹੋ, ਪਰ ਕਈ ਵਾਰੀ ਚੀਜ਼ਾਂ ਨੂੰ ਹੋਰ ਜ਼ਿਆਦਾ ਖੂਬਸੂਰਤ ਬਣਾਉਣ ਵਾਸਤੇ ਉਹਨਾਂ ਨੂੰ ਕਈ ਤਰ੍ਹਾਂ ਦੇ ਆਕਾਰ ਦੇਣੇ ਹੀ ਪੈਂਦੇ ਆ, ਕਿਉਂਕਿ ਕਹਿੰਦੇ ਹੁੰਦੇ ਆ ਜੇ ਅੱਖਾਂ ਪਸੰਦ ਕਰਦੀਆਂ ਨੇ ਫੇਰ ਹੀ ਮੂੰਹ ਖਾਂਦਾ ਹੈਗਾ। ਇਹ ਗੱਲ ਬਿਲਕੁਲ ਸੱਚ ਹੈ। ਇਸ ਤਰੀਕੇ ਨਾਲ ਆਪਾਂ ਆਲੂ ਕੱਟ ਲਏ ਜੀ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਉਸ ਤੋਂ ਬਾਅਦ ਕੜਾਈ ਦੇ ਵਿੱਚ ਆਪਾਂ ਇੱਕ ਵੱਡਾ ਸਪੂਨ ਤੇਲ ਦਾ ਪਾ ਲਾਂਗੇ। ਤੇਲ ਨੂੰ ਆਪਾਂ ਰੱਖਤਾ ਜੀ ਗਰਮ, ਤੇ ਉਸ ਦੇ ਨਾਲ ਹੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਹੋਊਗਾ। ਉਸ ਤੋਂ ਬਾਅਦ ਆਪਾਂ ਸਾਰੇ ਆਲੂ ਇਸ ਕੜਾਈ ਵਿੱਚ ਪਾ ਦਾਂਗੇ, ਪਰ ਜਿਹੜੀ ਗੈਸ ਦੀ ਫਲੇਮ ਹੈ ਤੁਸੀਂ ਉਹ ਇੱਥੇ ਸਲੋ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਆਲੂ ਤੁਹਾਨੂੰ ਪਤਾ ਥੋੜ੍ਹੇ ਜਿਹੇ ਨਾਲ ਜੇ ਚਿੰਬੜ ਜਾਂਦੇ ਆ ਤੇ ਉਹ ਜਲ ਜਾਣਗੇ। ਇਸ ਲਈ ਆਪਾਂ ਇਹਨਾਂ ਨੂੰ ਸਲੋ ਫਲੇਮ ਤੇ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਦੋ ਤਿੰਨ ਟਮਾਟਰ ਲੈ ਲਏ, ਉਹ ਤੁਹਾਡੀ ਮਰਜ਼ੀ ਹੈ, ਦੋ ਲੈ ਲਿਓ, ਤਿੰਨ ਲੈ ਲਿਓ। ਚਾਰ ਤੋਂ ਪੰਜ ਆਪਾਂ ਪਾਈਆਂ ਹਰੀਆਂ ਮਿਰਚਾਂ ਤੇ ਇਹਨਾਂ ਨੂੰ ਆਪਾਂ ਜੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਨਾਲ ਨਾਲ ਆਲੂਆਂ ਨੂੰ ਹਿਲਾਉਂਦੇ ਰਵਾਂਗੇ। ਇਹ ਆਪਾਂ ਧਿਆਨ ਵਿੱਚ ਰੱਖਣਾ ਕਿ ਆਪਾਂ ਇਹਨਾਂ ਨੂੰ ਇੰਨਾ ਜ਼ਿਆਦਾ ਨਹੀਂ ਪਕਾਉਣਾ ਕਿ ਇਹ ਬਿਲਕੁਲ ਘੁਲ ਜਾਣ। ਫਿਰ ਆਪਾਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਅੱਠ ਦਸ ਮਿੰਟਾਂ ਦੇ ਵਿੱਚ ਇਹ ਸਲੋ ਫਲੇਮ ਤੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਕੇ ਦੂਸਰੀ ਕੜਾਈ ਲਵਾਂਗੇ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾਵਾਂਗੇ। ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ, ਤੇਜ ਪੱਤਾ, ਇਲਾਇਚੀ ਤੇ ਇੱਕ ਆਪਾਂ ਛੋਟੀ ਇਲਾਇਚੀ ਵੀ ਕੁੱਟ ਕੇ ਪਾਈ ਹੈ, ਦਾਲਚੀਨੀ। ਇਹ ਚੀਜ਼ਾਂ ਤੁਸੀਂ ਇਹਦੇ ਵਿੱਚ ਜ਼ਰੂਰ ਪਾ ਦੇਣੀਆਂ ਹੈਗੀਆਂ। ਉਸ ਤੋਂ ਬਾਅਦ ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਜਿਹੜੀਆਂ ਇਹ ਚੀਜ਼ਾਂ ਤੁਸੀਂ ਵਰਤੋਂਗੇ ਇਹਦੇ ਵਿੱਚ, ਇਹਦੇ ਨਾਲ ਸਬਜ਼ੀ ਦਾ ਟੇਸਟ ਜਿਹੜਾ ਦੁੱਗਣਾ ਤਿੱਗਣਾ ਹੋ ਜਾਊਗਾ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਚਟਪਟੀ ਬਣ ਕੇ ਤਿਆਰ ਹੋਊਗੀ। ਇੱਕ ਚੀਜ਼ ਆਪਾਂ ਇਹਦੇ ਵਿੱਚ ਸਪੈਸ਼ਲ ਲਾਸਟ ਤੇ ਪਾਵਾਂਗੇ, ਤੁਸੀਂ ਵੀਡੀਓ ਜ਼ਰੂਰ ਦੇਖਿਓ।
ਪਿਆਜ਼ ਦੇ ਵਿੱਚ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਲਸਣ ਮਿਕਸ ਕੀਤੀ ਹੈ, ਉਹਨੂੰ ਆਪਾਂ ਪਹਿਲਾਂ ਨਹੀਂ ਪਕਾਇਆ। ਜਦੋਂ ਤੁਸੀਂ ਬਾਅਦ ਵਿੱਚ ਪਾਓਗੇ ਤਾਂ ਇਹਦੀ ਲਸਣ ਦੀ ਇੱਕ ਅਲੱਗ ਖੁਸ਼ਬੂ ਤੁਹਾਨੂੰ ਆਊਗੀ। ਉਸ ਤੋਂ ਬਾਅਦ ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਵਾਲੀ ਸਾਰੀ ਪਿਓਰੀ ਇਹਦੇ ਵਿੱਚ ਪਾ ਦਾਂਗੇ। ਫਿਰ ਇਹਨੂੰ ਆਪਾਂ ਫੇਰ ਹਿਲਾਉਂਦੇ ਰਵਾਂਗੇ। ਥੋੜ੍ਹੀ ਜਿਹੀ ਦੇਰ ਫਿਰ ਬਾਅਦ ਪਕਾਉਣ ਤੋਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ। ਅੱਧਾ ਚਮਚੇ ਦੇ ਵਿੱਚ ਆਪਾਂ ਦੇਗੀ ਮਿਰਚ ਦਾ ਪਾਵਾਂਗੇ, ਕਿਉਂਕਿ ਉਹਦੇ ਨਾਲ ਸਬਜ਼ੀ ਦਾ ਰੰਗ ਬਹੁਤ ਸੋਹਣਾ ਆਉਂਦਾ। ਫਿਰ ਇਹਦੇ ਵਿੱਚ ਧਨੀਆ ਪਾਊਡਰ, ਗਰਮ ਮਸਾਲਾ, ਜ਼ਰੂਰਤ ਅਨੁਸਾਰ ਹਲਦੀ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਅਮਚੂਰ ਪਾਊਡਰ ਪਾਇਆ। ਉਹ ਤੁਸੀਂ ਜ਼ਰੂਰ ਪਾਉਣਾ, ਜਿਹਨੂੰ ਮੈਂਗੋ ਪਾਊਡਰ ਕਹਿੰਦੇ ਨੇ। ਉਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਚਟਪਟੀ ਬਣਦੀ ਹੈ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਸਬਜ਼ੀ ਤਾਂ ਤੁਸੀਂ ਆਲੂਆਂ ਦੀ ਬਣਾਉਂਦੇ ਹੀ ਰਹਿੰਦੇ ਹੋਵੋਗੇ, ਕਿਉਂਕਿ ਬੱਚੇ ਇਹਦੀ ਡਿਮਾਂਡ ਰੱਖਦੇ ਹੀ ਰਹਿੰਦੇ ਆ। ਜ਼ਿਆਦਾਤਰ ਸਕੂਲ ਟਾਈਮ ਵਿੱਚ ਵੀ ਆਪਾਂ ਬੱਚਿਆਂ ਨੂੰ ਸੁਬਾਹ ਸੁਬਾਹ ਆਲੂ ਬਣਾ ਕੇ ਦਿੰਦੇ ਹਾਂ, ਪਰ ਜਦੋਂ ਇੱਕ ਵਾਰੀ ਤੁਸੀਂ ਇਹ ਸਬਜ਼ੀ ਬਣਾ ਲਈ ਤਾਂ ਤੁਹਾਡੀ ਪਹਿਲਾਂ ਵਾਲੀ ਸਬਜ਼ੀ ਪੱਕਾ ਫਿੱਕੀ ਪੈ ਜਾਣੀ ਹੈਗੀ। ਤੇ ਇਹਦੇ ਵਿੱਚ ਦੋ ਚਮਚ ਆਪਾਂ ਇੱਥੇ ਦੇਸੀ ਘਿਓ ਦੇ ਪਾਏ ਹੈਗੇ। ਇਹਦੇ ਨਾਲ ਸਬਜ਼ੀ ਦਾ ਸਵਾਦ ਤਾਂ ਦੁੱਗਣਾ ਹੁੰਦਾ ਹੀ ਹੈ, ਨਾਲ ਹੀ ਸਿਹਤ ਲਈ ਵੀ ਇਹ ਬਹੁਤ ਵਧੀਆ ਹੁੰਦਾ। ਉਸ ਤੋਂ ਬਾਅਦ ਆਪਾਂ ਪਕਾਏ ਹੋਏ ਆਲੂਆਂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਣੇ ਆਲੂ ਉਸੇ ਤਰ੍ਹਾਂ ਹੀ ਹੈ ਜਿਸ ਆਕਾਰ 'ਚ ਆਪਾਂ ਕੱਟੇ ਸੀ, ਕਿਉਂਕਿ ਜਿਹੜੀ ਕਸਰ ਆਪਾਂ ਇਹਨਾਂ 'ਚ ਪਕਾਉਣ ਵੇਲੇ ਉਸ ਟਾਈਮ ਰੱਖੀ ਸੀ, ਉਹ ਆਪਾਂ ਹੁਣ ਪੂਰੀ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਤੇ ਇਹਨੂੰ ਆਪਾਂ ਪੰਜ ਮਿੰਟ ਲਈ ਸਲੋ ਫਲੇਮ ਤੇ ਢੱਕ ਦਾਂਗੇ, ਜਦੋਂ ਤੱਕ ਇਹ ਪੂਰੇ ਨਹੀਂ ਬਣ ਜਾਂਦੇ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਆਲੂ ਤਿਆਰ ਹੋ ਗਏ। ਫਿਰ ਆਪਾਂ ਇਹਦੇ ਵਿੱਚ ਸੁੱਟਾਂਗੇ ਜੀ ਹਰਾ ਹਰਾ ਧਨੀਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜੀ ਸਭ ਤੋਂ ਸਪੈਸ਼ਲ ਐਕਸਟਰਾ ਚੀਜ਼ ਹੈ, ਉਹ ਆਪਾਂ ਪਾਵਾਂਗੇ। ਉਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਦੁੱਗਣਾ ਤਿੱਗਣਾ ਵੱਧ ਜਾਣਾ ਹੈਗਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਮਲੀ ਦੀ ਚਟਨੀ, ਜਿਹੜੀ ਆਪਾਂ ਘਰ ਦੇ ਵਿੱਚ ਖੱਟੀ ਮਿੱਠੀ ਗੁੜ ਵਾਲੀ ਤਿਆਰ ਕਰਕੇ ਰੱਖਦੇ ਹਾਂ। ਦੋ ਸਪੂਨ ਆਪਾਂ ਛੋਟੇ ਭਰ ਕੇ ਇਹਦੇ ਉੱਪਰ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਸਬਜ਼ੀ ਨੂੰ ਮਿਕਸ ਕਰ ਦਾਂਗੇ ਤੇ ਆਪਣੀ ਸਬਜ਼ੀ ਦੋ ਤਿੰਨ ਸਕਿੰਟਾਂ ਦੇ ਵਿੱਚ ਉਸ ਤੋਂ ਬਾਅਦ ਹੋ ਗਈ ਜੀ ਤਿਆਰ। ਤੇ ਹੁਣ ਦੇਖੋ ਕਿੰਨੀ ਸੋਹਣੀ ਦੇਖਣ ਵਿੱਚ ਲੱਗ ਰਹੀ ਹੈ, ਤੇ ਜਦੋਂ ਤੁਸੀਂ ਇਹਨੂੰ ਖਾਓਗੇ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ ਇਹਦਾ ਸਵਾਦ ਵੀ ਇਹ ਆਲੂ ਦੀ ਸਬਜ਼ੀ ਬਣੀ ਹੈ। ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਤਰੀਕਾ ਜ਼ਰੂਰ ਅਪਣਾਇਓ ਤੇ ਮੈਂ ਤੁਹਾਨੂੰ ਪੱਕੀ ਗਾਰੰਟੀ ਲੈਂਦੀ ਹਾਂ ਕਿ ਤੁਸੀਂ ਹਫ਼ਤੇ ਵਿੱਚ ਤਾਂ ਇੱਕ ਵਾਰ ਪੱਕਾ ਹੀ ਇਹ ਸਬਜ਼ੀ ਬਣਾ ਕੇ ਜ਼ਰੂਰ ਖਾਓਗੇ। ਨਾਲ ਇਹਦੇ ਪੂਰੀ ਬਣਾਓ, ਰੋਟੀ ਬਣਾਓ, ਉਹ ਤੁਹਾਡੀ ਮਰਜ਼ੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।